ਲੀਡਰ ਆਉਂਦੇ ਸੀ, ਫੋਟੋਆਂ ਖਿਚਾ ਕੇ ਚਲੇ ਜਾਂਦੇ, ਪਰ ਜਿੱਥੇ ਸਮਾਨ ਪਹੁੰਚਾਉਣ ਵਾਲਾ ਨਹੀਂ ਪਹੁੰਚ ਰਿਹਾ।
ਉਹ ਕਹਿੰਦੇ ਨੇ ਵੀ ਲੀਡਰ ਆਉਂਦੇ ਨੇ, ਫੋਟੋਆਂ ਲਵਾ ਕੇ ਚਲੇ ਜਾਂਦੇ ਨੇ, ਅੱਗੇ ਤੱਕ ਸਾਡੇ ਤੱਕ ਰਾਸ਼ਨ ਤੱਕ ਪਹੁੰਚਾਇਆ ਨਹੀਂ ਜਾਂਦਾ। ਤੇ ਤੁਸੀਂ ਤਾਂ ਨਹੀਂ ਆ ਕੇ ਤੇ ਫੋਟੋਆਂ ਵਗੈਰਾ ਲਵਾ ਕੇ ਦੱਸੋਗੇ ਵੀ ਮੈਂ ਬਈ ਬੜਾ ਕੰਮ ਕਰ ਰਿਹਾ ਆਪਣੇ ਹਲਕੇ 'ਚ?
ਵੀ ਇੱਥੇ ਮੁੱਖ ਮੰਤਰੀ ਸਾਹਿਬ ਦੇ ਹੈਲੀਕਾਪਟਰ ਨੇ ਕਿਹੜਾ ਕੰਮ ਕੀਤਾ, ਕਿੰਨਾ ਲੋਕਾਂ ਨੂੰ ਪਾਣੀ ਚੋਂ ਕੱਢ ਕੇ ਸੇਫ ਜਗ੍ਹਾ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਵੀ 650 ਕਰੋੜ ਰੁਪਈਆ ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ ਨੂੰ ਹੜ੍ਹ ਪੀੜਤ ਫੰਡਿੰਗ ਪਹੁੰਚਾਈ। ਜੇਕਰ ਇੱਕ ਘਰ ਨੂੰ 1 ਕਰੋੜ ਰੁਪਈਆ ਰਾਸ਼ੀ ਆਪਾਂ ਇਹਨਾਂ ਨੂੰ ਮੁਹੱਈਆ ਕਰਦੇ ਆ, ਫਿਰ ਵੀ ਜਾ ਕੇ ਇਹਨਾਂ ਦੇ ਅੱਥਰੂ ਪੂੰਝੇ ਜਾ ਸਕਦੇ ਆ। ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਨਹਿਰਾਂ ਦੇ, ਧੁੱਸੀਆਂ ਦੇ ਬੰਧਾਂ ਨੂੰ ਚੰਗਾ ਪ੍ਰਬੰਧ ਕੀਤਾ ਹੁੰਦਾ, ਸ਼ਾਇਦ ਅੱਜ ਇਹਨਾਂ ਲੋਕਾਂ ਦਾ ਐਡਾ ਵੱਡਾ ਨੁਕਸਾਨ ਨਾ ਹੁੰਦਾ।
ਜਿੱਥੇ ਨਹੀਂ ਜਾ ਸਕਦੀ, ਉੱਥੇ ਜਾ ਕੇ ਪਰਿਵਾਰ ਨੂੰ ਰਾਸ਼ਨ ਤੱਕ ਪਹੁੰਚਾ ਕੇ ਆਓਗੇ ਜਾ ਕੇ ਉਹਨਾਂ ਨੂੰ?
ਬਿਲਕੁਲ ਜੀ, ਅਸੀਂ ਵੇਖੋ ਜੀ ਨਾ ਚਿੱਟੇ ਕੱਪੜੇ ਪਾਏ ਆ, ਇਸੇ ਕਰਕੇ ਚੱਪਲਾਂ ਪਾ ਕੇ ਆਏ ਆ। ਪਾਣੀ ਦੇ ਵਿੱਚ ਵੜ ਕੇ ਅਸੀਂ ਜਿੱਥੇ ਨਹੀਂ ਪਹੁੰਚਦਾ ਸਮਾਨ ਪਹੁੰਚਾਵਾਂਗੇ ਜ਼ਰੂਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਹੜ੍ਹਾਂ ਦੇ ਨਾਲ ਜਿਹੜਾ ਕਿ ਇੱਥੋਂ ਦੇ ਜਿਹੜੇ ਇਲਾਕੇ ਨੇ ਜਿਹੜਾ ਕਾਫੀ ਪ੍ਰਭਾਵਿਤ ਹੋਏ ਨੇ, ਤੁਹਾਨੂੰ ਤਸਵੀਰਾਂ ਅਸੀਂ ਲਗਾਤਾਰ ਜਿਹੜਾ ਕਿ ਗਰਾਊਂਡ ਜ਼ੀਰੋ ਰਿਪੋਰਟ ਦੇ ਦਿਖਾ ਰਹੇ ਆ। ਪਹਿਲਾਂ ਅਸੀਂ ਹਲਕਾ ਅਜਨਾਲਾ ਦੀਆਂ ਤਸਵੀਰਾਂ ਵਿਖਾਈਆਂ ਨੇ, ਹੁਣ ਤੁਹਾਨੂੰ ਰਾਜਾ ਸਾਂਸੀ ਹਲਕੇ ਦੀਆਂ ਤਸਵੀਰਾਂ ਵਿਖਾਵਾਂਗੇ ਅਤੇ ਜਸਰਾ ਹੂਰ ਪਿੰਡ ਤੋਂ, ਜਿੱਥੇ ਕਿ ਅੱਜ ਲੰਗਰ ਜਿਹੜਾ ਵੱਡੀ ਤਾਦਾਦ ਵਿੱਚ ਬਣਾ ਕੇ ਜਿਹੜਾ ਲੈ ਕੇ ਜਾ ਰਹੇ ਨੇ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਕਮਲ ਸੋਤਾ ਨਾਲ ਹੈ, ਬਾਬਾ ਸਾਹਿਬ ਅੰਬੇਦਕਰ ਪਾਰਟੀ ਤੋਂ। ਸੋਤਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਬੜੀ ਵੱਡੀ ਜਿਹੜੀ ਮਾਰ ਇੱਕ ਵਾਰੀ ਫਿਰ ਪੰਜਾਬ ਨੂੰ ਮਾਰੀ ਆ ਹੜ੍ਹਾਂ ਦੇ ਨਾਲ। ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜਾ ਕਹਿਰ ਆ, ਕੁਦਰਤੀ ਕਹਿਰ ਆ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਵਰਤਿਆ ਜਿਹੜਾ ਹੜ੍ਹ?
ਜਿਵੇਂ ਕਿ ਅੱਜ ਪੰਜਾਬ ਦੇ ਅੰਦਰ ਬਹੁਤ ਵੱਡਾ ਸੰਕਟ ਪਾਣੀ ਦੇ ਰਾਹੀਂ ਲੋਕਾਂ ਨੂੰ ਜਿਵੇਂ ਅੱਜ ਬਰਬਾਦ ਕੀਤਾ ਗਿਆ। 3-4 ਸਾਲ ਤੋਂ ਪੰਜਾਬ ਅੰਦਰ, ਪੂਰੇ ਦੇਸ਼ ਅੰਦਰ ਤਿੰਨ ਚਾਰ ਆਫਤਾਂ ਨੇ ਪੰਜਾਬ ਤੇ ਦੇਸ਼ ਦੇ ਸਾਰੇ ਕਾਰੋਬਾਰੀਆਂ ਦਾ ਨਾਸ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ ਪਹਿਲਾਂ ਨੋਟਬੰਦੀ ਦਾ ਸਿਲਸਿਲਾ ਆਇਆ, ਉਹਦੇ ਨਾਲ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਨੁਕਸਾਨ ਹੋਇਆ। ਦੂਸਰੇ ਨੰਬਰ ਤੇ ਕਰੋਨਾ ਦੀ ਮਾਰ ਆਈ, ਉਹਦੇ ਤੋਂ ਮਾੜਾ ਮੋਟਾ ਲੱਕ ਸਿੱਧਾ ਹੋਣ ਲੱਗਾ ਸੀ ਤੇ ਹੁਣ ਹੜ੍ਹਾਂ ਦੀ ਮਾਰ ਨੇ ਆ ਕੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਲੋਕਾਂ ਨੂੰ ਜਿਹੜੇ ਕਿ ਬੜੀ ਮੁਸ਼ਕਲ ਨਾਲ ਖੜ੍ਹੇ ਹੋਏ ਸੀ, ਗਰੀਬਾਂ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਣੇ ਘਰ ਬਣਾਏ, ਆਪਣੀ ਰੇਖ ਦੇਖ ਕੀਤੀ, ਪਰ ਅੱਜ ਹੜ੍ਹਾਂ ਦੀ ਮਾਰ ਨੇ ਉਹਨਾਂ ਲੋਕਾਂ ਦਾ ਅੱਜ ਲੱਕ ਤੋੜ ਕੇ ਰੱਖ ਦਿੱਤਾ। ਉਹਦੇ ਤੇ ਮੈਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ, ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਨਹਿਰਾਂ ਦੇ, ਧੁੱਸੀਆਂ ਦੇ ਬੰਧਾਂ ਨੂੰ ਚੰਗਾ ਪ੍ਰਬੰਧ ਕੀਤਾ ਹੁੰਦਾ, ਸ਼ਾਇਦ ਅੱਜ ਇਹਨਾਂ ਲੋਕਾਂ ਦਾ ਐਡਾ ਵੱਡਾ ਨੁਕਸਾਨ ਨਾ ਹੁੰਦਾ।
ਅਸੀਂ ਦੇਖਿਆ ਲੋਕਾਂ ਵਿੱਚ ਇਹ ਵੀ ਬੜੀ ਨਾਰਾਜ਼ਗੀ ਨਜ਼ਰ ਆ ਰਹੀ ਆ। ਲੋਕ ਕਹਿੰਦੇ ਨੇ ਵੀ ਲੀਡਰ ਆਉਂਦੇ ਨੇ, ਫੋਟੋਆਂ ਲਵਾ ਕੇ ਚਲੇ ਜਾਂਦੇ ਨੇ, ਅੱਗੇ ਤੱਕ ਸਾਡੇ ਤੱਕ ਰਾਸ਼ਨ ਤੱਕ ਪਹੁੰਚਾਇਆ ਨਹੀਂ ਜਾਂਦਾ। ਜਾਂ ਫਿਰ ਬੇੜੀਆਂ 'ਚ ਜਿਹੜੇ ਕਿ ਲੀਡਰ ਜਾਂਦੇ ਨੇ ਚਿੱਟੇ ਪਜਾਮੇ ਕਮੀਜ਼ ਕੁੜਤੇ ਪਾ ਕੇ, ਉਹ ਗੋਆ ਦੀ ਗੱਲਾਂ ਕਰਦੇ ਨੇ, ਸਵੀਡਨ ਦੀ ਗੱਲਾਂ ਕਰਦੇ ਨੇ ਵੀ ਅੱਜ ਹਾਲਾਤ ਇਸ ਤਰ੍ਹਾਂ ਬਣੇ ਪਏ, ਸਾਨੂੰ ਸਵੀਡਨ ਚੇਤੇ ਆ ਗਿਆ। ਉਹਨਾਂ ਲੀਡਰਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਪੰਜਾਬ ਤੇ ਆਫਤ ਬਣੀ ਪਈ ਆ, ਲੋਕਾਂ ਦੇ ਘਰ ਡੁੱਬ ਗਏ ਨੇ, ਲੋਕਾਂ ਦਾ ਕਾਰੋਬਾਰ ਖਤਮ ਹੋ ਗਿਆ, ਲੋਕ ਬਰਬਾਦ ਹੋ ਗਏ ਨੇ, ਤੇ ਲੀਡਰਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਗੱਲ ਸਹੀ ਹੈ ਜੀ। ਸਾਨੂੰ ਪੰਜਾਬ ਦੇ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਉਹਨਾਂ ਨੂੰ ਇਸ ਗੱਲ ਵੱਲ ਮੱਦੇਨਜ਼ਰ ਰੱਖਣਾ ਚਾਹੀਦਾ ਵੀ ਆਪਾਂ ਮਾਝੇ ਦੀ ਧਰਤੀ ਤੇ ਬੈਠੇ ਹਾਂ, ਬਿਲਕੁਲ ਬਾਰਡਰ ਦੇ ਐਂਡ ਦੇ ਪਿੰਡਾਂ 'ਚ ਬੈਠੇ ਹਾਂ। ਜਿਵੇਂ ਕਿ ਲੋਕਾਂ ਦੀ ਆਵਾਜ਼ ਆ ਵੀ ਲੀਡਰ ਚਿੱਟੇ ਕੱਪੜੇ ਪਾ ਕੇ ਆਪਣੀ ਰਾਜਨੀਤੀ ਨੂੰ ਚਮਕਾਉਣ ਲਈ ਇੱਥੇ ਪਾਣੀ 'ਚ ਆਉਂਦੇ ਆ, ਪਰ ਬਸਪਾ ਅੰਬੇਡਕਰ ਪਾਰਟੀ ਇੱਕ ਗਰੀਬਾਂ ਦੀ ਪਾਰਟੀ ਆ, ਗਰੀਬਾਂ ਨੂੰ ਲਈ ਹਮੇਸ਼ਾ ਹੀ ਲੜਦੀ ਰਹੀ ਆ। ਅੱਜ ਵੀ ਜੋ ਰਾਜਾਸਾਂਸੀ ਹਲਕਾ ਤੇ ਅਜਨਾਲੇ ਹਲਕਾ ਦੇ ਨਿਵਾਸੀ ਆ, ਮੇਰੇ ਸਾਥੀ ਮੇਰੇ ਨਾਲ ਇੱਥੋਂ ਦੇ ਮੋਹਤਬਰ ਸਾਥੀ ਖੜੇ ਆ, ਇਹਨਾਂ ਲੋਕਾਂ ਦੀ ਇੱਕੋ ਡਿਊਟੀ ਲਗਾਈ ਗਈ, ਜਿਹੜੇ ਸੜਕਾਂ ਤੇ ਲੋਕ ਆ ਕੇ ਆਪਣੀਆਂ ਬਾਈਟਾਂ ਦੇ ਕੇ ਘਰਾਂ ਨੂੰ ਵਾਪਸ ਚਲੇ ਗਏ, ਆਪਣੀ ਲੀਡਰੀ ਚਮਕਾਉਣ ਦਾ ਕੰਮ ਕਰੇ ਗਏ। ਅੱਜ ਤੁਹਾਡੇ ਸਾਹਮਣੇ ਖੜੇ ਆ, ਗਰੀਬ ਪਰਿਵਾਰਾਂ ਚੋਂ ਖੜੇ ਹੋ ਕੇ ਇਹਨਾਂ ਨੇ ਉਹਨਾਂ ਘਰਾਂ ਤੱਕ ਆਪਣੀ ਪਹੁੰਚ ਕੀਤੀ ਜਿਨ੍ਹਾਂ ਘਰਾਂ ਤੱਕ ਅੱਜ ਲੀਡਰ, ਕੋਈ ਵੀ ਪਾਰਟੀ ਦਾ ਨੁਮਾਇੰਦਾ, ਕੋਈ ਵੀ ਸਰਕਾਰ ਦਾ ਨੁਮਾਇੰਦਾ, ਕੋਈ ਵੀ NGO ਦੇ ਲੋਕ ਉਹਨਾਂ ਗਰੀਬ ਘਰਾਂ ਤੱਕ ਪਹੁੰਚੇ ਨਹੀਂ ਆ। ਤਕਰੀਬਨ ਹੁਣੇ ਮੈਂ ਗੁਰਪਿੰਦਰ ਸਿੰਘ ਜੱਜ ਜੀ ਨਾਲ ਗੱਲ ਕੀਤੀ, ਇਹਨਾਂ ਕੋਲ ਮੈਂ ਪੁੱਛਿਆ ਵੀ ਤੁਸੀਂ ਰਾਜਾਸਾਂਸੀ ਦੇ ਜਿਹੜੇ ਬਾਰਡਰ ਏਰੀਏ ਦੇ ਪਿੰਡ ਆ, ਕਿੰਨੇ ਕੁ ਲੋਕਾਂ 'ਚ ਗਏ? ਇਹਨਾਂ ਨੇ 1000 ਲੋਕਾਂ ਤੱਕ ਆਪਣਾ ਰਾਸ਼ਨ ਪਹੁੰਚਾਇਆ, ਪਸ਼ੂਆਂ ਦਾ ਚਾਰਾ ਪਹੁੰਚਾਇਆ, ਹੋਰ ਦਵਾਈ ਦਾਰੂ ਲੋਕਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਆ। ਇਸੇ ਤਰ੍ਹਾਂ ਹਰਪਾਲ ਸਿੰਘ ਧਦਰਾਵਾਂ ਜੀ, ਜੋ ਕਿ ਅਜਨਾਲੇ ਹਲਕੇ ਦੇ ਇੰਚਾਰਜ ਨੇ, ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਡਿਊਟੀ ਲਗਾਈ ਸੀ, ਇਹਨਾਂ ਨੇ ਦੁੱਧ ਤੱਕ ਲੋਕਾਂ ਤੱਕ, ਬੱਚਿਆਂ ਤੱਕ ਪਹੁੰਚਾਇਆ, ਦਵਾਈ ਦਾਰੂ ਤੱਕ ਪਹੁੰਚਾਇਆ। ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਸਮਾਨ ਲੈ ਕੇ ਆਏ ਆ, ਰਾਸ਼ਨ ਲੈ ਕੇ ਆਏ ਆ।
ਇਹ ਮੁੱਖ ਮੰਤਰੀ ਪੰਜਾਬ ਜਿਹੜੇ ਕਿ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਵੀ ਲੋਕਾਂ ਤੇ ਰਾਹਤ ਫੰਡ ਜਿਹੜੇ ਵੱਡੇ ਪਹੁੰਚਾਏ ਜਾਣਗੇ, ਲੋਕਾਂ ਨੂੰ ਮੁਆਵਜ਼ਾ ਕਹਿੰਦੇ ਦਿੱਤਾ ਜਾਊਗਾ ਖਾਸ ਕਰਕੇ, ਤੇ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਖਾਸ ਕਰਕੇ ਜਦੋਂ ਵੀ ਇੱਥੇ ਮੁਸ਼ਕਲਾਂ ਆਉਂਦੀਆਂ ਨੇ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਉੱਥੇ ਆ ਕੇ ਰਾਹਤ ਫੰਡਾਂ ਵਾਸਤੇ ਪਹੁੰਚਣਗੇ ਲੋਕਾਂ ਵਿੱਚ।
ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਹੜ੍ਹ ਪੀੜਤ ਰਾਹਤ ਦਿਵਾਉਣ ਲਈ ਜੋ ਫੰਡਾਂ ਦੀ ਗੱਲ ਕੀਤੀ ਆ, ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ 650 ਕਰੋੜ ਰੁਪਈਆ ਸੈਂਟਰ ਗੌਰਮੈਂਟ ਨੇ ਪੰਜਾਬ ਸਰਕਾਰ ਨੂੰ ਹੜ੍ਹ ਪੀੜਤ ਫੰਡਿੰਗ ਪਹੁੰਚਾਈ। ਮੁੱਖ ਮੰਤਰੀ ਸਾਹਿਬ, 3.5 ਕਰੋੜ ਦੀ ਆਬਾਦੀ ਆ ਪੰਜਾਬ ਦੀ, ਜੇਕਰ ਪੰਜਾਬ ਦੇ ਵਿੱਚ ਇਹਨਾਂ ਦਾ ਫੰਡਿੰਗ 650 ਕਰੋੜ ਰੁਪਈਆ ਸੈਂਟਰ ਗੌਰਮੈਂਟ ਦਾ ਆ, ਪੰਜਾਬ ਗੌਰਮੈਂਟ ਦਾ ਵੀ ਫੰਡ ਪਿਆ ਹੋਏਗਾ। ਜੇਕਰ ਤੁਸੀਂ 1000 ਲੋਕਾਂ ਦੇ ਘਰ ਬਰਬਾਦ ਦੀ ਆਪਾਂ ਗਿਣਤੀ ਮਾਰ ਲਈਏ, ਜੇਕਰ ਇੱਕ ਘਰ ਨੂੰ 1 ਕਰੋੜ ਰੁਪਈਆ ਰਾਸ਼ੀ ਆਪਾਂ ਇਹਨਾਂ ਨੂੰ ਮੁਹੱਈਆ ਕਰਦੇ ਆ, ਫਿਰ ਵੀ ਜਾ ਕੇ ਇਹਨਾਂ ਦੇ ਅੱਥਰੂ ਪੂੰਝੇ ਜਾ ਸਕਦੇ ਆ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਜੇਕਰ ਤੁਸੀਂ ਗਰੀਬ ਲੋਕਾਂ ਦੀ ਸਾਰ ਲੈਣੀ ਚਾਹੁੰਦੇ ਜੋ, ਅੱਜ ਤਾਂ ਪਾਣੀ ਆਇਆ, ਪਾਣੀ ਹੋਰ ਹਫ਼ਤੇ ਤੱਕ ਬਹਿ ਜਾਣਾ, ਥੋੜ੍ਹਾ ਘਟ ਜਾਣਾ, ਫਿਰ ਲੋਕਾਂ ਦੀ ਸਾਰ ਲੈਣ ਦੀ ਜ਼ਰੂਰਤ ਆ। ਇਹ ਨਾ ਹੋਵੇ ਵੀ ਸਰਮਾਏਦਾਰ ਲੋਕਾਂ ਦੀਆਂ ਗਰਦੌਰੀਆਂ ਕਰਕੇ ਪਟਵਾਰੀਆਂ ਰਾਹੀਂ ਉਹਨਾਂ ਲੋਕਾਂ ਨੂੰ ਤੇ ਮੁਆਵਜ਼ਾ ਦਿੱਤਾ ਜਾਵੇ ਜਿਹੜੇ ਗਰੀਬ ਆ, ਜਿਹੜੇ ਮਜ਼ਦੂਰ ਆ, ਜਿਨ੍ਹਾਂ ਦੀ ਕੋਈ ਬਾਤ ਨਹੀਂ ਪੁੱਛ ਸਕਦਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ, 1000 ਘਰ ਦਾ ਜਾਇਜ਼ਾ ਲੈ ਲਓ। ਜਿਵੇਂ ਹਰ ਵਿਧਾਨ ਸਭਾ ਦਾ 150 ਤੋਂ 200 ਘਰ ਬਰਬਾਦ ਹੋਇਆ, ਇਸੇ ਤਰ੍ਹਾਂ ਤੁਸੀਂ ਇਹਦੀ ਗਿਣਤੀ ਕਰ ਲਓ। 1 ਕਰੋੜ ਰੁਪਈਆ ਤੁਸੀਂ ਹਰ ਘਰ ਨੂੰ ਆਪਣੀ ਇਸ ਹੜ੍ਹ ਪੀੜਤ ਰਾਹਤ ਫੰਡ ਦੇ ਵਿੱਚੋਂ ਦਿੱਤਾ ਜਾਵੇ, ਤਾਂ ਜੋ ਆਪਣੇ ਘਰ ਦਾ ਮਾੜਾ ਮੋਟਾ ਸੁਧਾਰ ਕਰ ਸਕਣ।
ਸੋ ਸਾਹਿਬ, ਅਸੀਂ ਦੇਖਿਆ ਜੇਕਰ ਮੁੱਖ ਮੰਤਰੀ ਸਾਹਿਬ ਨੂੰ ਦਰਦ ਸੀ ਪੰਜਾਬ ਦਾ, ਉਹਨਾਂ ਕਿਹਾ ਵੀ ਇੱਕ ਮਹੀਨੇ ਦੀ ਤਨਖਾਹ ਸਾਡੇ 92 ਵਿਧਾਇਕਾਂ ਦੀ ਤੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਰਾਹਤ ਫੰਡ ਦਿੱਤੀ ਜਾਊਗੀ ਜਿਹੜੇ ਹੜ੍ਹ ਪੀੜਤ ਨੇ। ਇਹਨੂੰ ਕਿਸ ਤਰ੍ਹਾਂ ਦੇਖਦੇ ਜੀ?
ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਵੀ 92 ਵਿਧਾਇਕਾਂ ਦੀ ਹਰ 1 ਲੱਖ ਰੁਪਈਆ ਤਨਖਾਹ ਇਹਨਾਂ ਨੂੰ ਦਿੱਤੀ ਜਾਊਗੀ, ਮੁੱਖ ਮੰਤਰੀ ਸਾਹਿਬ, ਇੱਕ 92 ਐਮਐਲਏ ਆ, 92 ਲੱਖ ਰੁਪਈਏ ਦੇ ਨਾਲ ਐਡਾ ਵੱਡੇ ਨੁਕਸਾਨ ਦੀ ਪੂਰਤੀ ਨਹੀਂ ਹੋ ਸਕਦੀ। ਜਿਵੇਂ ਸਾਡੀਆਂ ਐਨਜੀਓ, ਜਿਵੇਂ ਸਾਡੇ ਬਹੁਤ ਵੱਡੇ ਦਾਨੀ ਵੀਰ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ, ਜੇਕਰ ਮੈਂ ਉਹਨਾਂ ਅਗਾੜੀ, ਭਰਾਵਾਂ ਅਗਾੜੀ ਬੇਨਤੀ ਕਰਦਾ ਵੀ ਜਿਵੇਂ ਹਰ ਪਿੰਡ ਦੀ ਜ਼ਿੰਮੇਵਾਰੀ ਦੋ ਤਿੰਨ ਵੀਰ ਜਿਹੜੇ ਕਿ ਕਰੋੜਾਂ ਰੁਪਈਆ ਫੰਡ ਆਪਾਂ ਕਹਿੰਦੇ ਆ ਵੀ ਪਿੰਡ ਦੇ ਗਰੀਬ ਲੋਕਾਂ ਨੂੰ ਦਿੱਤਾ ਜਾਊਗਾ, ਜੇਕਰ ਦੋ ਤਿੰਨ ਦਾਨੀ ਵੀਰ ਜਿਹੜੇ ਕਿ ਬਹੁਤ ਵੱਡੇ ਦਾਨੀ ਆ, ਇੱਕ ਇੱਕ ਪਿੰਡ ਦੀ ਜ਼ਿੰਮੇਵਾਰੀ ਲੈ ਲੈਣ ਵੀ ਅਸੀਂ ਇਸ ਪਿੰਡ ਦੇ ਵਿੱਚ ਜਿੰਨੇ ਵੀ ਗਰੀਬ ਲੋਕਾਂ ਦੇ ਘਰ ਢੱਠੇ ਆ, ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ, ਜਿਹੜਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਨੁਕਸਾਨ ਦੀ ਪੂਰਤੀ ਕਰਾ ਕੇ ਦਿੱਤੀ ਜਾਊਗੀ। ਤੇ ਮੈਨੂੰ ਪੂਰੀ ਆਸ ਆ, ਜੇਕਰ ਬਾਹਰਲੇ ਲੋਕ ਐਨਜੀਓ ਰਾਹੀਂ ਐਡਾ ਵੱਡਾ ਫੰਡ ਦੇ ਸਕਦੇ ਆ, ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਤੁਸੀਂ 92 ਲੱਖ ਦੇ ਕੇ ਆਪਣਾ ਛੁਟਕਾਰਾ ਕਰਨਾ ਚਾਹੁੰਦੇ ਜੋ? ਸਾਨੂੰ ਜ਼ਰੂਰਤ ਆ ਇਹਨਾਂ ਗਰੀਬ ਲੋਕਾਂ ਦੀ ਬਾਂਹ ਫੜਨਾ, ਇਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇ ਹੋਣਾ, ਇਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ।
ਸੋ ਸਾਹਿਬ, ਹੈਲੀਕਾਪਟਰ ਦੀ ਬੜੀ ਇੱਕ ਗੱਲ ਚੱਲੀ ਆ ਵੀ ਹੈਲੀਕਾਪਟਰ ਦੇ ਮੁੱਖ ਮੰਤਰੀ ਸਾਹਿਬ ਕੇ ਗੇੜਾ ਜ਼ਰੂਰ ਮਾਰ ਜਾਣ, ਪਰ ਅਸੀਂ ਦੇਖਿਆ ਜਦੋਂ ਮੁੱਖ ਮੰਤਰੀ ਸਾਹਿਬ ਗੁਰਦਾਸਪੁਰ ਸਾਹਿਬ ਪਹੁੰਚੇ ਸੀ, ਉਹਨਾਂ ਹੈਲੀਕਾਪਟਰ ਹੀ ਜਿਹੜਾ ਕਿ ਜਨਤਾ ਦੇ ਹਵਾਲੇ ਕਰਤਾ ਵੀ ਭਾਈ ਆਹ ਲਓ ਹੈਲੀਕਾਪਟਰ, ਜਿੱਥੇ ਜਿੱਥੇ ਰਾਸ਼ਨ ਦੀ ਲੋੜ ਹੈ ਮੇਰਾ ਹੈਲੀਕਾਪਟਰ ਪਹੁੰਚਾਇਆ ਜਾਊਗਾ। ਕਹਿੰਦੇ ਆਪ ਗੱਡੀ ਵੀ ਚੱਲ ਗਏ ਸੀ ਬਹਿ ਕੇ।
ਜਿਵੇਂ ਕਿ ਬਹੁਤ ਵੱਡੇ ਪੱਧਰ ਤੇ ਹੈਲੀਕਾਪਟਰ ਦੀ ਗੱਲ ਕੀਤੀ ਜਾ ਰਹੀ ਆ, ਆਹ ਸਾਰੇ ਆਹ ਲੋਕ ਖੜ੍ਹੇ ਆ, ਜੇਕਰ ਇਹ ਖੜ੍ਹੇ ਆ ਤੇ ਤੁਸੀਂ ਇਹਨਾਂ ਨੂੰ ਇੱਕ ਵਾਰੀ ਵਾਰ ਪੁੱਛ ਲਓ ਵੀ ਇੱਥੇ ਮੁੱਖ ਮੰਤਰੀ ਸਾਹਿਬ ਦੇ ਹੈਲੀਕਾਪਟਰ ਨੇ ਕਿਹੜਾ ਕੰਮ ਕੀਤਾ, ਕਿੰਨਾ ਲੋਕਾਂ ਨੂੰ ਪਾਣੀ ਚੋਂ ਕੱਢ ਕੇ ਸੇਫ ਜਗ੍ਹਾ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਵੀ ਹਰ ਰੋਜ਼ ਤੁਹਾਡੀ ਖਬਰ ਲੱਗਦੀ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਇੱਧਰ ਹੈਲੀਕਾਪਟਰ ਝਾਤੀ ਮਾਰ ਕੇ ਦੇਖੋ ਕਿਤੇ ਆਇਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਨਤਾ ਨੂੰ ਗੁੰਮਰਾਹ ਨਾ ਕਰੋ, ਇਹਨਾਂ ਦੀ ਬਾਂਹ ਫੜਨ ਦੀ ਜ਼ਰੂਰਤ ਹੈ ਦੁੱਖ ਦੀ ਘੜੀ ਦੇ ਵਿੱਚ। ਤੁਸੀਂ ਪੰਜਾਬ ਦੇ ਮੁਖੀ ਜੋ, ਇਹਨਾਂ ਗਰੀਬ ਲੋਕਾਂ ਨੇ ਤੁਹਾਨੂੰ 92 ਸੀਟਾਂ ਦੇ ਕੇ ਮੁੱਖ ਮੰਤਰੀ ਬਣਾਇਆ, ਉਹ ਇਸ ਕਰਕੇ ਬਣਾਇਆ ਸੀ ਵੀ ਪੰਜਾਬ ਦਾ ਮੁੱਖ ਮੰਤਰੀ ਸਾਡੀ ਹੈਲਪ ਕਰਨ ਦੀ ਜ਼ਰੂਰਤ ਕਰੂਗਾ, ਸਾਡੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋਊਗਾ। ਅੱਜ ਤੱਕ ਤਾਂ ਕਿਸੇ ਹੈਲੀਕਾਪਟਰ ਦਿਸਿਆ ਨਹੀਂ, ਸ਼ਾਇਦ ਤੁਹਾਡੀ ਇਸ ਬਾਈਟ ਤੋਂ ਬਾਅਦ ਚ ਹੈਲੀਕਾਪਟਰ ਵੀ ਦਿਸਣਾ ਸ਼ੁਰੂ ਹੋ ਜੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਕਵਲ ਸਹੋਤਾ ਜਿਹੜੇ ਉਹਨਾਂ ਵੱਲੋਂ ਜਿਹੜਾ ਕਿ ਵੱਡੀ ਰਾਹਤ ਫੰਡ ਜਿਹੜਾ ਕਿ ਲੋਕਾਂ ਵਾਸਤੇ ਵੱਡਾ ਰਾਸ਼ਨ ਜਿਹੜਾ ਲੈ ਕੇ ਜਾਇਆ ਜਾਣਾ। ਗੱਲਬਾਤ ਵੀ ਕਰਾਂਗੇ ਬਾਈ ਜੱਜ ਦੇ ਨਾਲ। ਬਾਈ ਜੀ, ਤੁਹਾਡੇ ਹਲਕੇ ਦੀ ਗੱਲ ਕਰੀਏ, ਹਲਕਾ ਰਾਜਸਥਾਨ ਦੀ ਗੱਲ ਕਰੀਏ, ਹਾਲਾਤ ਕੀ ਨੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਸੀਂ ਦੇਖਿਆ ਆਮ ਆਦਮੀ ਪਾਰਟੀ ਤੋਂ ਸੋਨੀਆ ਮਾਨ ਵੀ ਇਸ ਇਲਾਕੇ ਵਿੱਚ ਨੇ, ਉਹ ਵੀ ਇਲਾਕਿਆਂ ਦੇ ਲੋਕਾਂ ਵਿੱਚ ਵਿਚਰ ਰਹੇ, ਲੋਕਾਂ ਦੀ ਰਾਹਤ ਫੰਡ ਲੋਕਾਂ ਨੂੰ ਮੁਹੱਈਆ ਕਰਾ ਰਹੇ ਨੇ। ਖਾਸ ਕਰਕੇ ਅਸੀਂ ਦੇਖਿਆ ਉਹਨਾਂ ਦੀ ਵੀਡੀਓ ਬੜੀ ਵਾਇਰਲ ਹੁੰਦੀ ਹੈ, ਜਾ ਕੇ ਲੋਕਾਂ ਵਿੱਚ ਵਿਚਰਦੇ ਨੇ, ਰਾਹ ਰਾਹ ਤੱਕ ਲੋਕਾਂ ਦੀ ਸੇਵਾ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਤੇ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਵੀਰ ਜੀ, ਗਰੇਵਾਲ ਸਾਹਿਬ ਜੀ, ਦੇਖੋ ਤੁਸੀਂ ਵੱਖ-ਵੱਖ ਵਿਧਾਨ ਸਭਾ 'ਚ ਜਾ ਕੇ ਤੁਸੀਂ ਸਾਡੇ ਨਾਲੋਂ ਜ਼ਿਆਦਾ ਮਤਲਬ ਜਿਹੜਾ ਉਹ ਜਾਇਜ਼ਾ ਲਿਆ ਜਾਂ ਵੇਖਿਆ। ਸੋ ਚੱਕਰ ਮਾਰਨਾ ਜਾਂ ਇੱਕ ਘੁੰਮਣਾ ਜਾਂ ਇੱਕ ਕਿਸੇ ਦੇ ਕੋਲੋਂ ਕਿਸੇ ਨੂੰ ਪੁੱਛ ਕੇ ਆ ਜਾਣਾ ਵੀ ਕਿਸੇ ਚੀਜ਼ ਦੀ ਲੋੜ ਨਹੀਂ, ਉਹਦੇ ਨਾਲ ਵੀਰੋ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਹੈਗਾ। ਜੇ ਆਪਾਂ ਮੁਸ਼ਕਲਾਂ ਦਾ ਹੱਲ ਕਰਨਾ ਵਾ, ਹੁਣ ਆ ਜਿੰਨੇ ਮੇਰੇ ਭਰਾ, ਮੇਰੀ ਟੀਮ, ਸਾਰੇ ਸਾਡੀ ਟੀਮ ਜਿੰਨੀ ਵੀ ਇੱਥੇ ਖੜੀ ਆ, ਤੁਸੀਂ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਜੇ। ਸੋ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਕਹਿ ਦੇਣਾ ਚਾਹੁੰਦਾ ਵਾਂ ਕਿ ਇਹ ਜਿਹੜੇ ਸਾਰੇ ਮੇਰੇ ਭਰਾ ਨੇ, ਜਿਸ ਤਰ੍ਹਾਂ ਕਿ ਸਕੱਤਰ ਸਿੰਘ ਸਰਪੰਚ ਤੇ ਮਨਵਿੰਦਰ ਸਿੰਘ ਫੌਜੀ ਜਾਂ ਹੋਰ ਵੀ ਮੇਰੇ ਜਿੰਨੇ ਵੀ ਵੀਰ ਨੇ, ਸਾਰਿਆਂ ਨੇ ਸਾਥ ਬੜਾ ਦਿੱਤਾ। ਤੇ ਇਹ ਗੱਲ ਮੈਂ ਕਹਿ ਦੇਣਾ ਚਾਹੁੰਦਾ ਕਿ ਜਿੰਨੇ ਮਤਲਬ ਵੀਰ ਨੇ, ਕੋਈ ਇਹਨਾਂ ਦੇ ਵਿੱਚੋਂ ਕੋਈ ਸਰਕਾਰੀ ਨੌਕਰੀ ਨਹੀਂ, ਕੋਈ ਕਿਸੇ ਕੋਲ ਚੰਗੇ ਜਿਸ ਤਰ੍ਹਾਂ ਮਤਲਬ ਰੁਜ਼ਗਾਰ ਨਹੀਂ। ਇਹ ਸਿਰਫ ਜ਼ਮੀਨਾਂ ਵਾਲੇ ਲੋਕ ਨਹੀਂ, ਇਹ ਜ਼ਮੀਰਾਂ ਵਾਲੇ ਲੋਕ ਨੇ। ਜਿਨ੍ਹਾਂ ਦੀਆਂ ਜ਼ਮੀਰਾਂ ਹੁੰਦੀਆਂ, ਇਹ ਉਹ ਲੋਕ ਨੇ। ਜਿਹੜੇ ਜ਼ਮੀਨਾਂ ਵਾਲੇ ਲੋਕ ਨੇ ਜਾਂ ਜਿਹੜੇ ਜਿਸ ਤਰ੍ਹਾਂ ਤੁਸੀਂ ਗੱਲ ਦੱਸੀ ਕਿ ਫੋਟੋਆਂ ਦੀ ਗੱਲ ਕੀਤੀ ਜਾਂ ਵੀਡੀਓਜ਼ ਦੀ ਗੱਲ ਕੀਤੀ, ਉਹ ਆਪਾਂ ਜਾ ਕੇ ਬਣਾ ਕੇ ਵੀਡੀਓ ਜਾਂ ਉਹ ਚਿੱਟੇ ਪਜਾਮੇ ਕੁੜਤੇ ਲਬੇੜ ਕੇ ਆਪਾਂ ਇਹ ਨਹੀਂ ਕਹਿਣਾ ਕਿ ਆਪਾਂ ਪੰਜਾਬ ਵਾਸਤੇ ਖੜੇ ਆ ਜੀ। ਚੀਜ਼ ਤੇ ਵੇਖੋ ਜੀ, ਅਸੀਂ ਹੁਣ ਇਹ ਅਸੀਂ ਪਾਰਟੀਬਾਜ਼ੀ ਤੋਂ ਉੱਠ ਕੇ ਇੱਕ ਮਨੁੱਖਤਾ ਦੀ ਜਿਹੜੀ ਸੇਵਾ ਉਹ ਅਸੀਂ ਕਰਦੇ ਪਏ ਆ ਜੀ। ਅੱਜ ਤੋਂ ਅੱਜ ਮਤਲਬ ਪੰਜ ਛੇ ਪੰਜਵਾਂ ਸਾਨੂੰ ਸੇਵਾ ਦੇਣ ਆ। ਅਸੀਂ ਹਰ ਇੱਕ ਮਤਲਬ ਪਿੰਡ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਨੇ ਆ। ਅਸੀਂ ਉੱਥੋਂ ਤੱਕ ਪਹੁੰਚਣ ਆ ਕਿ ਜਿੱਥੇ ਮਤਲਬ ਡੇਰਿਆਂ ਤੇ, ਜਿੱਦਾਂ ਸਾਡੇ ਇੱਧਰ ਬਾਰਡਰ ਏਰੀਆ ਦੇ ਡੇਰੇ ਬਹੁਤ ਹੁੰਦੇ ਆ ਜੀ, ਜਿਹਨੂੰ ਬੈਕਾਂ ਕਹਿ ਦਿੰਦੇ ਆ, ਉੱਥੇ ਹੀ ਉਹਨਾਂ ਕੋਲ ਪਹੁੰਚ ਕੇ ਮਤਲਬ ਜਿੱਥੇ ਨਹੀਂ ਪਹੁੰਚਿਆ ਜਾਂਦਾ, ਅਸੀਂ ਪਿੰਡ ਦੇ ਕਿਸੇ ਨੌਜਵਾਨ ਨੂੰ ਜਾਂ ਕਿਸੇ ਨੂੰ ਲੈਨੇ ਜਿਹਨੂੰ ਰਸਤੇ ਦਾ ਪਤਾ ਹੋਵੇ, ਉਹਨੂੰ ਅੱਗੇ ਲਾ ਕੇ ਤੇ ਅਸੀਂ ਉਹਦੇ ਤੱਕ ਪਹੁੰਚ ਆ ਕੇ ਤੇ ਮਤਲਬ ਜਿਹੜਾ ਰਾਸ਼ਨ ਅਸੀਂ ਬਣਾ ਕੇ ਘਰੋਂ ਆਪਦੇ ਤਿਆਰ ਕਰਕੇ ਮੈਂ ਖੜਦੇ ਹਾਂ ਅਸੀਂ, ਸਾਰੀ ਸਾਡੀ ਟੀਮ, ਉਹ ਅਸੀਂ ਜਾ ਕੇ ਅਗਲੇ ਤੱਕ ਪਹੁੰਚਾਉਂਦੇ ਆ ਜੀ।
ਮੈਨੂੰ ਇਹ ਦੱਸੋ ਵੀ ਜੱਜ ਭਾਈ, ਤੁਹਾਨੂੰ ਕਿਸੇ ਨੇ ਕਿਹਾ ਕਿ ਜਾਂ ਤੁਸੀਂ ਆਪ ਹੀ ਕਰ ਰਹੇ ਹੋ ਕਿ ਜਾਂ ਤੁਹਾਡੇ ਮਨ 'ਚ ਵਿਚਾਰ ਆ ਵੀ ਸੇਵਾ ਕੀਤੀ ਜਾਵੇ, ਆਪਣੇ ਹਲਕੇ ਦੇ ਆਪਣੇ ਲੋਕਾਂ ਦੇ ਦੁੱਖ ਦਰਦ ਜਿਹੜਾ ਸਾਂਝਾ ਕੀਤਾ ਜਾਵੇ?
ਵੇਖੋ, ਸੇਵਾ ਜਿਹੜੀ ਆ ਇਹ ਮਨੁੱਖਤਾ ਦੀ ਇੱਕ ਸੇਵਾ, ਬੜੀ ਵੱਡੀ ਸੇਵਾ ਜੀ।
ਮੈਂ ਇਹ ਚੀਜ਼ ਸੋਚੀ ਆ ਆਪਣੇ ਦਿਮਾਗ ਦੇ ਵਿੱਚ, ਨਾਲੇ ਸਾਡੇ ਸਰਦਾਰ ਕਵਲਜੀਤ ਸਿੰਘ ਸਹੋਤਾ ਪੰਜਾਬ ਦੇ ਪ੍ਰਧਾਨ ਬਸਪਾ ਅੰਬੇਦਕਰ ਪਾਰਟੀ ਵੱਲੋਂ ਸਾਨੂੰ ਹੁਕਮ ਸੀ ਕਿ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਮਤਲਬ ਕੱਲੇ ਕੱਲੇ ਪਰਿਵਾਰ ਦਾ ਜਿਹੜਾ ਉਹ ਤੁਸੀਂ ਦੁੱਖ ਦਰਦ ਜਿਹੜਾ ਉਹ ਵੰਡਾਉਣਾ। ਕਿਉਂਕਿ ਭਾਜੀ ਇਹ ਵੇਖੋ, ਇੱਕ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਇਹ ਇੱਕ ਪਾਰਟੀਬਾਜ਼ੀ ਦੀ ਕੋਈ ਗੱਲ ਨਹੀਂ ਹੈਗੀ। ਇਹ ਇੱਕ ਇਹੋ ਜਿਹੀ ਹਾਲਾਤ ਇਹੋ ਜਿਹੇ ਪੈਦਾ ਹੋ ਗਏ, ਇਹੋ ਜਿਹੀ ਮੂਵਮੈਂਟ ਬਣ ਗਈ ਆ ਪੰਜਾਬ 'ਚ ਕਿ ਹਰ ਇੱਕ ਨੂੰ ਹਰ ਇੱਕ ਦਾ ਸਾਥ ਜਿਹੜਾ ਉਹ ਦੇਣਾ ਚਾਹੀਦਾ। ਸੋ ਸਾਰਿਆਂ ਵੀਰਾਂ ਨੂੰ ਮੈਂ ਬੇਨਤੀ ਇਹੋ ਹੀ ਕਰਾਂਗਾ ਕਿ ਇਹ ਚੀਜ਼ ਮਤਲਬ ਆਪਾਂ ਛੱਡ ਕੇ ਤੇ ਆਪਣਾ ਪੰਜਾਬ ਜਿਹੜਾ ਵਾ ਉਹਨੂੰ ਆਪਾਂ ਬਚਾ ਲਈਏ ਤੇ ਹਰ ਇੱਕ ਜਣੇ ਦੀ ਮਤਲਬ ਮਦਦ ਜਿਹੜੀ ਉਹ ਕਰਨੀ ਚਾਹੀਦੀ ਹੈ, ਕਿਉਂਕਿ ਜਿਹਨੇ ਮਦਦ ਮੰਗਣੀ ਆ ਉਹਨੇ ਦੁੱਖ ਤਕਲੀਫ 'ਚ ਹੀ ਮੰਗਣੀ ਬਾਈ ਜੀ।
ਬਿਲਕੁਲ ਜੀ। ਸੋਤਾ ਸਾਹਿਬ, ਤੁਹਾਡੇ ਕੋਲ ਨੇ ਆ, ਮੈਨੂੰ ਇਸ ਵੀ ਕਿਤੇ ਤੁਸੀਂ ਤੇ ਨਹੀਂ ਚਿੱਟੇ ਪਜਾਮੇ ਕਿ ਤੁਸੀਂ ਪਾਏ ਨੇ, ਕਿਤੇ ਤੁਸੀਂ ਤੇ ਨਹੀਂ ਆ ਕੇ ਤੇ ਫੋਟੋਆਂ ਵਗੈਰਾ ਲਵਾ ਕੇ ਦੱਸੋਗੇ ਵੀ ਮੈਂ ਬਈ ਬੜਾ ਕੰਮ ਕਰ ਰਿਹਾ ਆਪਣੇ ਹਲਕੇ 'ਚ, ਬੜੀ ਸੇਵਾ ਕਰ ਰਿਹਾ, ਤੁਸੀਂ ਤੇ ਨਹੀਂ ਕਿਉਂ ਲੀਡਰਾਂ ਨੂੰ ਕੰਮ ਕਰੋਗੇ ਇੱਥੇ?
ਅੱਜ 6 ਦਿਨ ਹੋ ਗਏ ਮੇਰੀ ਪਾਰਟੀ ਦੇ ਸਾਰੇ ਇਸ ਜ਼ਿੰਮੇਵਾਰ ਸਾਥੀਆਂ ਨੂੰ ਪਾਰਟੀ ਇਹ ਲੋਕਾਂ ਤੱਕ ਰਾਸ਼ਨ ਮੁਹੱਈਆ ਕਰਾਉਣ ਦਾ। ਅੱਜ ਤੱਕ ਕਿਸੇ ਵੀ ਸਾਥੀ ਨੇ ਇਹਦੀ ਵੀਡੀਓ ਨਹੀਂ ਪਾਈ, ਨਾ ਮੈਂ ਪਾਉਣ ਦਿੱਤੀ। ਮੈਂ ਇੱਕੋ ਗੱਲ ਕਹੀ ਵੀ ਆਪਾਂ ਸੇਵਾ ਕਰਨੀ ਆ, ਸੇਵਾ ਕਰਕੇ ਆਪਣਾ ਫਰਜ਼ ਨਿਭਾਉਣਾ ਆ। ਸਾਡਾ ਕੋਈ ਮਕਸਦ ਚਿੱਟੇ ਕੱਪੜੇ ਪਾ ਕੇ ਨਹੀਂ ਆ। ਹੁਣੇ ਤੁਸੀਂ ਸਾਡੇ ਨਾਲ ਚੱਲ ਜਾਣਾ, ਅਸੀਂ ਰਮਦਾਸ ਤੱਕ ਜਾਣਾ ਆ, ਘਰ ਘਰ ਤੱਕ, ਹਰ ਡੇਰੇ ਤੱਕ ਆਪਣਾ ਰਾਸ਼ਨ ਮੁਹੱਈਆ ਕਰਾ ਕੇ ਉਹਨਾਂ ਦੇ ਨਾਲ ਖੜੇ ਹੋਣ ਦਾ ਸਬੂਤ ਦੇਣਾ ਆ। ਇਹ ਅੱਜ ਨਹੀਂ, ਜਿੰਨਾ ਚਿਰ ਤੱਕ ਹੜ੍ਹਾਂ ਦੀ ਕਰੋਪੀ ਦੇ ਨਾਲ ਇਹ ਲੋਕਾਂ ਤੱਕ ਰਾਸ਼ਨ ਪਹੁੰਚਾਇਆ ਜਾਊਗਾ, ਲੋਕਾਂ ਦੀਆਂ ਮੁਸ਼ਕਲਾਂ 'ਚ ਖੜੇ ਹੋਇਆ ਜਾਊਗਾ। ਇਹਦੇ ਨਾਲ ਸਾਡਾ ਰਾਜਨੀਤਿਕ ਕੋਈ ਨਹੀਂ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਲੋਕਾਂ ਨਾਲ ਖੜੇ ਹੋ ਕੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੀਏ।
ਠੀਕ ਹੈ, ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਂ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ? ਅੱਜ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਖਾਸ ਕਰਕੇ ਨੌਜਵਾਨਾਂ ਵੱਲੋਂ ਅਸੀਂ ਦੇਖਿਆ ਵੱਡਾ ਇਕੱਠ ਆ, ਹਰ ਇੱਕ ਨੌਜਵਾਨ ਬੱਚੇ ਤੋਂ ਲੈ ਕੇ ਵੱਡੇ ਤੱਕ ਜਿਹੜੇ ਸਾਰੇ ਅੱਜ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਤੇ ਕਿੱਥੇ ਕਿੱਥੇ ਜਾ ਕੇ ਲੰਗਰ ਜਿਹੜਾ ਪਹੁੰਚਾਓਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਹਰਪਾਲ ਸਿੰਘ, ਪਿੰਡ ਦੁਧਰਾਏ ਆ, ਅਜਨਾਲੇ ਦਾ ਮੈਂ ਹਲਕਾ ਇੰਚਾਰਜ ਆ ਬਸਪਾ ਅੰਬੇਦਕਰ ਪਾਰਟੀ ਵੱਲੋਂ। ਅਸੀਂ ਸਾਰੇ ਭਰਾ ਜਿੰਨੇ ਵੀ ਔਖੇ ਵੇਲੇ ਵੇਖ ਕੇ ਵੀਡੀਓ ਤੇ ਸਾਡੇ ਕੋਲ ਜਰਿਆ ਨਹੀਂ ਗਿਆ। ਜਿੱਥੇ ਵੀ ਕੋਈ ਲੀਡਰ ਆਉਂਦੇ ਸੀ ਫੋਟੋਆਂ ਖਿਚਾ ਕੇ ਚਲੇ ਜਾਂਦੇ, ਪਰ ਜਿੱਥੇ ਸਮਾਨ ਪਹੁੰਚਾਉਣ ਵਾਲਾ ਨਹੀਂ ਪਹੁੰਚ ਰਿਹਾ। ਹੁਣ ਸਾਨੂੰ 6 ਦਿਨ ਹੋ ਗਏ ਸਾਰੇ ਆਪਣੇ ਭਰਾ ਜਿੰਨੇ ਵੀ ਰਾਜਾ ਸਾਂਸੀ ਦੇ ਹਲਕੇ ਤੋਂ, ਇਹ ਜੱਜ ਸਾਹਿਬ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਕਵਲਜੀਤ ਸਿੰਘ ਸਹੋਤਾ ਸਾਹਿਬ, ਅਸੀਂ ਇਹਨਾਂ ਦੀ ਮਦਦ ਲੈ ਕੇ, ਸਲਾਹ ਲੈ ਕੇ, ਸਾਰਾ ਕੰਮ ਟੀਮ ਬਣਾ ਕੇ ਅਸੀਂ ਪਹਿਲਾਂ ਵੀ ਦੁੱਧ, ਚਾਰਾ ਜੋ ਵੀ ਬੱਚਿਆਂ ਤੱਕ, ਡੰਗਰਾਂ ਤੱਕ ਪਹੁੰਚਾਇਆ। ਅੱਜ ਅਸੀਂ ਫਿਰ ਰਮਦਾਸ ਤੱਕ ਜਾਵਾਂਗੇ, ਜਿੱਥੇ ਨਹੀਂ ਪਹੁੰਚਿਆ ਕੁਝ ਖਾਣ ਪੀਣ ਲਈ, ਬੱਚਿਆਂ ਦੇ ਡੈਪਰ, ਛੋਟੀ ਪਾਲਟੀ ਐਰਾ ਵਗੈਰਾ ਜੋ ਵੀ ਆ, ਨਿੱਕਾ ਮੋਟਾ ਘਰੇਲੂ ਸਮਾਨ।
ਅਸੀਂ ਦੇਖਿਆ ਅਜੇ ਵੀ ਕਈ ਪਰਿਵਾਰ ਅਜਿਹੇ ਨੇ ਡੇਰਿਆਂ ਤੇ ਜਿਹਨਾਂ ਤੱਕ ਸਮਾਨ ਨਹੀਂ ਪਹੁੰਚਿਆ, ਕਿ ਲੱਗਦਾ ਭਾਵੇਂ 9-9 ਫੁੱਟ ਪਾਣੀ ਆ, ਜਿੱਥੇ ਕਿਸ਼ਤੀ ਨਹੀਂ ਜਾ ਸਕਦੀ, ਉੱਥੇ ਜਾ ਕੇ ਪਰਿਵਾਰ ਨੂੰ ਰਾਸ਼ਨ ਤੱਕ ਪਹੁੰਚਾ ਕੇ ਆਓਗੇ ਜਾ ਕੇ ਉਹਨਾਂ ਨੂੰ?
ਬਿਲਕੁਲ ਜੀ, ਅਸੀਂ ਵੇਖੋ ਜੀ ਨਾ ਚਿੱਟੇ ਕੱਪੜੇ ਪਾਏ ਆ, ਇਸੇ ਕਰਕੇ ਚੱਪਲਾਂ ਪਾ ਕੇ ਆਏ ਆ। ਪਾਣੀ ਦੇ ਵਿੱਚ ਵੜ ਕੇ ਅਸੀਂ ਜਿੱਥੇ ਨਹੀਂ ਪਹੁੰਚਦਾ ਸਮਾਨ ਪਹੁੰਚਾਵਾਂਗੇ ਜ਼ਰੂਰ।
ਠੀਕ ਹੈ। ਹਾਂਜੀ, ਅੱਜ ਵੀ ਤੁਹਾਡੇ ਕੋਲ ਨੇ, ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਵੀਰੇ?
ਕਹਿਣਾ ਇਹੋ ਹੀ ਹੈ ਬਾਈ ਜੀ ਕਿ ਸਾਰੇ ਜਣੇ ਆਪਾਂ ਜਿੱਦਾਂ ਛੱਡ ਕੇ, ਜਿੱਦਾਂ ਰੀਸਾਂ ਜਿਹੜੀਆਂ ਉਹ ਛੱਡ ਕੇ, ਮੈਂ ਤੇ ਇਹ ਕਹੂੰਗਾ ਕਿ ਸਾਰੇ ਇਕੱਠੇ ਹੋ ਕੇ ਤੁਰੀਏ ਤੇ ਜਿਹੜਾ ਆਪਣਾ ਪੰਜਾਬ ਦਾ ਨੁਕਸਾਨ ਆ, ਉਹ ਨੁਕਸਾਨ ਨੂੰ ਜਿਹੜਾ ਸਾਰੇ ਜਣੇ ਵੰਡ ਕੇ ਤੇ ਆਪਾਂ ਜਿਹੜਾ ਵਾ ਉਹ ਖਤਮ ਕਰ ਦਈਏ ਜੋ ਵੀ ਕੁਝ ਹੁਣ ਹੋਇਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਹਲਕਾ ਰਾਜਾ ਸਾਂਸੀ ਦੇ ਪਿੰਡ ਜਸਰਾ ਹੂਰ ਦੀਆਂ ਦਿਖਾਈਆਂ ਨੇ, ਜਿੱਥੋਂ ਕਿ ਵੱਡਾ ਰਾਸ਼ਨ ਜਿਹੜਾ ਕਿ ਟਰਾਲੀਆਂ ਭਰ ਭਰ ਕੇ ਅਤੇ ਉਹਨਾਂ ਪਰਿਵਾਰ ਤੱਕ ਰਾਸ਼ਨ ਜ਼ਰੂਰ ਪਹੁੰਚਾਇਆ ਜਾਊਗਾ ਜਿਨ੍ਹਾਂ ਤੱਕ ਕੋਈ ਨਹੀਂ ਪਹੁੰਚਿਆ। ਅਤੇ ਉਹਨਾਂ ਕਿਹਾ ਵੀ ਕੋਈ ਵੀ ਜਿਹੜਾ ਲੀਡਰ ਨੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਲੋਕਾਂ ਦੇ ਭਲਾਈ ਵਾਸਤੇ। ਜੇਕਰ ਪੰਜਾਬ ਤੇ ਮਾੜਾ ਸਮਾਂ, ਮਾੜਾ ਦੌਰ ਆ ਗਿਆ ਤੇ ਸਾਨੂੰ ਪੰਜਾਬੀਆਂ ਨੂੰ ਹੀ ਰਲ ਮਿਲ ਕੇ ਜਿਹੜਾ ਇਹ ਕੱਢਣਾ ਪਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਜਸਰਾ ਹੂਰ ਪਿੰਡ, ਹਲਕਾ ਰਾਜਾ ਸਾਂਸੀ ਤੋਂ।